ਉਹ ਪੰਜਾਬ ਦੇ ਲੋਕੋ ਆ 9 ਕਰੋੜ ਲੀਟਰ ਜ਼ਹਿਰ ਉਹ ਛੋਡੇ ਘਰਾਜ ਬਾੜਤਾ ਉਹ 40 ਸਾਲ ਹੋ ਗਏ 40 ਸਾਲ ਆ ਰਾਜਸਥਾਨੋਂ ਫੋਨ ਆਇਆ ਮੈਨੂੰ ਗੰਗਾ ਲਗਦਾ ਸੁਖਵੀਰ ਫੌਜੀ ਦਾ ਕਹਿੰਦਾ ਭਾਈ ਜਵਾਕ ਜਮਿਆ ਸਾਡੇ ਜਵਾਕ ਨਾ ਜਮਿਆ ਜਵਾਕ ਇੱਕਾ ਉਹ ਜਵਾਕ ਨੂੰ ਜਾਂਦੇ ਨੂੰ ਕੈਂਸਰ ਆ ਮੂੰਹ ਦਾ ਕੈਂਸਰ ਉਹ ਬੱਚੋਗੇ ਕਿਵੇਂ ਆ ਯਾਰਾਂ ਪੀ ਕੇ ਉਹ 9 ਕਰੋੜ ਲੀਟਰ ਜ਼ਹਿਰ ਉਹ ਆ ਲਗਾਤਾਰ 40 ਸਾਲ ਤੋਂ ਪੈ ਰਹੀ ਆ ਉਹ ਸਾਰਾ ਦੱਕੜੀ ਮਾਲਵਾ ਲੈ ਕੇ ਤੇ ਉਹ ਰਾਜਸਥਾਨ ਗੰਗਾਲਗਰ ਬੀਕਾ ਦੇ ਤੱਕ ਦੇ ਲੋਕ ਮਾਰਦੇ ਓਏ ਉਹ ਪੰਜਾਬ ਦੇ ਲੋਕੋ ਜੇ ਨਹੀਂ ਹੁਣ ਵੀ ਉੱਠ ਕੇ ਆ ਯਹਰਾਂ ਬੰਦ ਕਰਨੀਆਂ 3 ਤਰੀਕ ਨੂੰ 3 ਦਸੰਬਰ ਨੂੰ ਅਸੀਂ ਉੱਥੇ ਮੋਰਚਾ ਲਾਇਆ ਬੁਲਾਇਆ ਸਾਨੂੰ ਯਹਰਾਂ ਬੰਦ ਕਰਦੇ ਨੌਖੌਂ ਲੀਟਰ ਜਿਹੜੀ ਆ ਯਾਰ ਪੈਂਦੀ ਆ ਸੋਡੇ ਉਹ ਬੁੱਢੇ ਦਰਿਆ ਤੇ ਸਤਲੁਜ ਤੇ ਸੋਡੇ ਘਰ ਘਰ ਪਾਉਂਦੀ ਆ ਬੇਰਕਾ ਪਲਾਂਟ ਦੇ ਕੋਲੇ ਅਸੀਂ ਸੱਜਾ ਤੁਹਾਨੂੰ 3 ਤਰੀਕ ਨੂੰ ਸਮਾਂ 12 ਵਜੇ ਉਹ ਪੈਰ ਦੀ ਉੱਤੀ ਨਾ ਪਾਇਓ ਓਏ ਇਹ ਆ ਜਰਾ ਨਾਂ ਬੰਦ ਕੀਤੀਆਂ ਸਭ ਤੋਂ ਵੱਡਾ ਡਰ ਕੀ ਹੈ ਕਿ ਸਾਨੂੰ ਪੁਲਿਸ ਨਾ ਫੜ ਲੇ ਸਾਡੇ ਪਰਚਾ ਨਾ ਹੋ ਜੇ ਉਹ ਜੋ ਮੌਤ ਛੋੜੇ ਘਰਾਂ 'ਚ ਵੜ ਗਈ ਛੋੜੇ ਜਵਾਕ ਖਾਣ ਲੱਗ ਗਈ ਛੋੜੀਆਂ ਨਸਲਾਂ ਖਾ ਗਈ ਛੋੜੀ ਜ਼ਿੰਦਗੀ ਖਾ ਗਈ ਛੋੜੀ ਧਰਤੀ ਖਾ ਗਈ ਛੋੜੇ ਪੱਲੇ ਕੀ ਬਚਿਆ ਜੇ ਹਲੇ ਵੀ ਨਾ ਹਟਨਾ ਫਿਰ ਇਹ ਕੰਮ ਕਰਿਓ ਜ਼ਹਿਰ ਦਾ ਲੀਟਰ ਲਿਆਓ ਸਪਰੇਅ ਦਾ ਸ਼ਹਿਰਾਂ ਦੇ ਵਿੱਚੋਂ ਮੰਡੀਆਂ ਦੇ ਵਿੱਚੋਂ ਸਾਰੇ ਡੱਬਰ ਨੂੰ ਪਿਆ ਕੇ ਤੇ ਮੁੜ ਕੇ ਆਪ ਪੀ ਲੋ ਸੌਖੀ ਮੌਤ ਦਾ ਮਰ ਜਾਓਗੇ ਆਦਾ ਸੁਣੋ ਸਿਸਕ ਸਿਸਕੇ ਜਿੰਦਗੀ ਮਾਰਦੀ ਆ ਮੌਤ ਕੈਂਸਰ ਨਾਲ ਕਾਲੇ ਪੀੜੇ ਨਾਲ ਗੁਰਦੇ ਸੋਡੇ ਗਏ ਕਿਡੜੀਆਂ ਸੋਡੀਆਂ ਗਈਆਂ ਖਤਮ ਹੋ ਪੰਜਾਬ ਦੇ ਲੋਕੋ ਖਤਮ ਆ ਦੇਖੋਏ ਲਗਾਤਾਰ ਉਹ ਇੱਥੇ ਖੜਨਾ ਵੀ ਔਖਾ ਏ ਖੜਨਾ ਇੱਥੇ ਤੇ ਤੁਸੀਂ ਯਾਰੇ ਪੀ ਰਹੇ ਹੋ ਬੁੱਢੇ ਦਰਿਆ ਤੋਂ ਬਲੀਪੁਰਥ ਜਾ ਕੇ ਪੈਂਦਾ ਤੇ ਅੱਗੇ ਸਤਲੁਜ ਜਾ ਕੇ ਹਰੀਕੇ ਪੱਤਣਾਂ ਦੇ ਫਿਰ ਤੁਹਾਡੇ ਘਰ-ਘਰ ਯਾਰ ਪਹੁੰਚਦੀ ਆ ਓਏ ਆ ਜਿਹੜੇ ਡੈਂਗਾ ਵਾਲੇ ਕਹਿੰਦੇ ਆ ਨਾ ਕਿ ਅਸੀਂ ਗਲਤ ਕਿੱਥੇ ਆ ਪ੍ਰਸ਼ਾਸਨ ਚੁੱਪਾ ਸਰਕਾਰ ਚੁੱਪਾ ਓਏ ਆ ਜਰਾ ਕਰਕੇ ਅਸੀਂ ਕਹਿੰਦੇ ਆ ਇੱਕ ਬੂੰਦ ਪਾਣੀ ਜਿਹੜੇ ਕਦੇ ਅਸੀਂ ਪਾਣੀ ਗੱਡਾਂ ਨਹੀਂ ਕਰਦੇ ਜਰਾਂ ਨਹੀਂ ਪਾਉਂਦੇ ਇੱਕ ਬੂੰਦ ਪਾਣੀ ਨੂੰ ਜੀਤੇ ਆ ਕੇ ਛੱਡ ਲੈਣ ਅਸੀਂ ਮੰਨ ਜਾ ਕੇ ਅਸੀਂ ਗਲਤ ਆ ਤੁਸੀਂ ਸਹੀ ਆ ਤੇ ਪੰਜਾਬ ਦੇ ਲੋਕ ਤੁਹਾਨੂੰ ਪੀੜਾ ਸਾਨੂੰ ਘੇਰਾਬੰਦੀ ਕਰ ਰਹੇ ਆ ਸਾਨੂੰ ਘੇਰਨਗੇ ਵੀ ਸਾਨੂੰ ਫੜ ਵੀ ਸਕਦੇ ਆ ਪਰ ਤੁਸੀਂ ਇਸ ਟਿਕਾਣੇ ਤੇ ਤਿੰਨ ਤਰੀਕ ਨੂੰ ਵੇਰ ਕਾਪ ਲਾੜ ਦੇ ਪਹੁੰਚ ਜਾਣਾ ਕਾਫਲੇ ਬਣ ਕੇ ਆਇਓ ਜੇਕਰ ਰਾਜ ਰੋਗ ਦੀਆਂ ਸੜਕਾਂ ਜਾਮ ਕਰੋ ਪਿੰਡਾਂ ਝੋਕੇ ਦਿਓ ਨਾਲ ਦੀ ਨਾਲ ਲੋਕ ਸੜਕਾਂ 'ਤੇ ਨਿਕਲਣ ਉਹ ਸੋਡੀ ਧਰਤੀ ਹੇਠਾਂ ਵੀ ਜ਼ਹਿਰ ਪਾਤੀ ਫੈਕਟਰੀਆਂ ਨੇ ਛੋਡੇ ਦਰਿਆਵਾਂਾਂ ਦੀ ਵੀ ਜ਼ਹਿਰ ਪਾਤੀ ਉਹ ਬੱਚੇ ਕਿੱਥੇ ਆਪਾਂ ਆ ਵੇਖ ਲਓ ਇੱਕ ਵਾਰੀ ਸਾਹਮਣੇ ਇਹ ਆ ਸ਼ਾਹ ਕਾਲਾ ਰੰਗ ਵੇਖ ਲਓ ਇੱਥੇ ਆ ਦਿਖਾ ਦੇ ਆ ਵਖਾਈਂ ਛੇਰਾ ਗਾਂ ਆ ਕੇ ਕਿਰਾ ਉਹਦੇ ਜ਼ੂਮ ਵੀ ਕਰੀ ਜਰਾ ਉਹ ਜਿੱਥੋਂ ਨਿਕਲਦਾ ਇਹ ਸੈਂਟਰ ਹੈ ਜਿੱਥੋਂ ਸੋਧਿਆ ਹੋਇਆ ਪਾਣੀ ਨਿਕਲ ਰਿਹਾ ਇਹ ਸੋਧਿਆ ਹੋਇਆ ਪਾਣੀ ਨਿਕਲ ਰਿਹਾ ਮੇਰੀਆਂ ਅੱਖਾਂ ਚੋਂ ਪਾਣੀ ਆ ਗਿਆ ਅੱਖਾਂ 'ਚ ਪਾਣੀ ਆ ਗਿਆ 2 ਮਿੰਟ ਖੜੇ ਆ ਆ ਮਾੜਾ ਜਿਹਾ ਵਖਾਈਆਂ ਆ ਖਾਸ਼ ਆ ਪਰਾਲੀਆਂ ਦਾ ਤੂੰ ਐ ਆ ਵਖਾਈ ਮਾੜਾ ਜੱ ਹੁਣ ਇੱਧਰ ਨੂੰ ਲੈ ਆ ਹਜ਼ਾਰਾਂ ਹਜ਼ਾਰਾਂ ਫੈਕਟਰੀ ਆ ਆ ਵੇਖ ਲੋ ਇੱਧਰ ਵੇਖ ਲੋ ਜ਼ਰਾ ਇਹ ਕਾਦਾ ਤੂੰ ਐ ਬਈ ਇਹ ਪਰਾਲੀ ਦਾ ਤੂੰ ਐ ਮੈਂ ਦਿੱਲੀ ਵਾਲਿਆਂ ਨੂੰ ਜਾਂ ਸਾਡੇ ਪ੍ਰੋਫੈਸ਼ਨ ਵਾਲਿਆਂ ਨੂੰ ਪੁੱਛਦਾ ਓਏ ਸੌੜੋ ਮਾਰੂ ਜਾਨੀਓ ਅਈ ਦੀ ਤੁਸੀਂ ਪੀਣਾ ਵੀ ਛੱਡੋ ਇਹਨੂੰ ਇੱਕ ਕੱਪ ਚੱਕ ਕੇ ਉੱਤੇ ਪਾ ਲੋ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੁੱਛਦਾ ਐ ਇੰਨਾ ਥਾਵਾ ਤੇ ਖੜ ਕੇ ਹੀ ਬੋਲਦੇ ਰਹੇ ਹੋ ਹੁਣ ਪਾਣੀ ਬਦਲ ਗਿਆ ਆ ਵੇਖੋ ਤਾਂ ਸਹੀ ਐ ਖੁੱਦਿਆ ਹੋਇਆ ਪਾਣੀ ਜੀਨੂ ਆਂਦੇ ਸਾਡਾ ਸੈਂਟਰ ਐ ਈਐਸਪੀਪੀ ਜੀ ਵੀ ਤੋ ਸੋਧ ਕੇ ਪਾਣੀ ਪਾ ਰਹਿਆ ਆ ਔਰ ਆ ਇਹ ਇੱਕ ਸੈਂਟਰ ਐ ਜਿੱਥੋਂ ਦੋ ਸੈਂਟਰ ਬਣਦੇ ਇੱਕ ਤਾਜਪੁਰ ਰੋਡ ਇੱਕ ਫੋਕਾ ਪੁਆਇੰਟ 9 ਕਰੋੜ ਲੀਟਰ ਪੈਂਦਾ ਐ ਇੱਕ ਬਹਾਦਰ ਕੇ ਆਲਾ ਐ ਔਰ ਇਹ ਕਿੰਨਾ ਬਣ ਗਿਆ 1.5 ਕਰੋੜ ਟੋਟਲ ਬੁੱਡੇ ਨਾਲੇ ਜਿਹੜੀਆਂ ਫੈਕਟਰੀਆਂ ਨੇ ਉਹ ਪਾਉਂਦੀਆਂ ਨੇ 50 ਕਰੋੜ ਦੇ ਕਰੀਬ ਔਰ 15 ਕਰੋੜ ਸਿਰਫ ਟਾਈ ਵਾਲਿਆਂ ਦਾ ਤੇ ਜਿਹਦੇ ਚੋਂ ਅਸੀਂ 9 ਕਰੋੜ ਲੀਟਰ ਪਹਿਲਾ ਸਟੈਪ ਚੱਕਣਾ ਹੁਣ ਸੋਚ ਲਓ ਇੰਨਾ ਗੰਦਾ ਪਾਣੀ ਇਹ ਪਹਿਲੀ ਬਾਦਸ਼ਾਹੀ ਦਾ ਨਾਮ ਰੱਖਿਆ ਸੀ ਬੁੱਢਾ ਦਰਿਆ ਇਹਨਾਂ ਨੇ ਬਣਾਇਆ ਇਹ ਨਾਲਾ ਇਹ ਜਾ ਕੇ ਪੈਂਦਾ ਸਤਲੁਜ ਸਤਲੋਜ ਜਗੇ ਬਿਆਸ ਨਾਲ ਮਿਲਦਾ ਨਹਿਰਾਂ ਜਾਂਦੀਆਂ ਨੇ ਔਰ ਬੰਦਿਆਂ ਨੂੰ ਕੈਂਸਰ ਵੰਡਦੀਆਂ ਨੇ ਇਹ ਸਾਡੀ ਸਰਕਾਰ ਕਿਉਂ ਨੈਸ਼ਨਲ ਪੋਲੂਸ਼ਨ ਬੋਰਡ ਨੇ ਕਿਹਾ ਕਿ ਇਹਨੂੰ ਬੰਦ ਕਰੋ ਕਿਉਂ ਕਿ ਪੰਜਾਬ ਪੋਲੂਸ਼ਨ ਬੋਰਡ ਨੇ ਕਿਉਂ ਨਹੀਂ ਸਾਡੇ ਮੁੱਖ ਮੰਤਰੀ ਤੇ ਸਰਕਾਰ ਦੇ ਜੂ ਸਰਕਰੀ ਕੀ ਕਾਰਨ ਬਈ ਹੁਣੇ ਜਿਹੜੇ ਬਾਹਰਲੇ ਦੇਸ਼ਾਂ ਦੀ ਗੱਲ ਕਰਦੇ ਆ ਜੇ ਇਹ ਇਹੋ ਜਿਹਾ ਪਾਣੀ ਉਹਨਾਂ ਦੇ ਪਿੰਡਾਂ ਚ ਜਾਂਦਾ ਹੁੰਦਾ ਜਾਂ ਜਿਹੜੇ ਲੋਕ ਰਹਿ ਰਹੇ ਨੇ 25 25 ਲੱਖ ਰੁਪਏ ਦਾ ਜੁਰਮਾਨਾ ਇਹਨਾਂ ਫੈਕਟਰੀਆਂ ਨੂੰ ਹੋਣਾ ਸੀ ਜਿਨ੍ਹਾਂ ਨੂੰ ਇਹ ਸੇਫ ਕਰ ਰਹੇ ਨੇ ਉਹਨਾਂ ਨੂੰ ਬਚਾ ਰਹੇ ਨੇ ਇਹ ਚੀਜ਼ ਇਹ ਤੁਹਾਡੀ ਸਰਕਾਰ ਹੈ ਉਹ ਸੌਰੀਓ ਜੇ ਕੁਝ ਨਹੀਂ ਕਰ ਸਕਦੇ ਤਾਂ ਸਤੀਵਾ ਦੇ ਕੇ ਪਾਸੇ ਹੋ ਔਰ ਨਾ ਕਰੋ ਸਾਡੀ ਤੇ ਮੇਰੀ ਤੇ ਲੱਖੇ ਦੀ ਜਾਂ ਬਾਕੀਆਂ ਦੀ ਗੱਲ ਨਾ ਮੰਨੋ ਜੋ ਤੁਸੀਂ ਪਹਿਲਾਂ ਕਹਿੰਦੇ ਰਹੇ ਹੋ ਉਹ ਚੁੱਪ ਸੀ ਜਾਂ ਹੁਣ ਝੂਠ ਕਰ ਰਹੇ ਹੋ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਜਿਵੇਂ ਲੱਖੇ ਨੇ ਆਪੀਲ ਕੀਤੀ ਕਿ ਜਦੋਂ ਸਰਕਾਰਾਂ ਨਹੀਂ ਨਾ ਉੱਠਦੀਆਂ ਲੋਕ ਉੱਠਦੇ ਨੇ ਔਰ ਜਦੋਂ ਲੋਕ ਉੱਠ ਪੈਂਦੇ ਨੇ ਤਾਂ ਮਾਤੀਆਂ ਦੇਸ਼ਾਂ ਦੀਆਂ ਸਟੇਟਾਂ ਦੀਆਂ ਤਕਦੀਰਾਂ ਬਦਲਦੀਆਂ ਨੇ ਨਹੀਂ ਤਾਂ ਇਹ ਨੂੰ ਪੀ ਕੇ ਮਰਨ ਲਈ ਰੈਡੀ ਰਹੋ ਆਜ਼ਾਦ ਓਏ ਆਜ਼ਾਦ ਪੁੱਤ ਉੜਿਆ ਪੁੱਤ ਉੜਿਆ ਇੱਕ ਦੱਸਿਓ ਜੇ ਇਹ ਲੱਖੇ ਦਾ ਬੇਟਾ ਹੈ ਬਖਾਈ ਪੋਤੇ ਨੂੰ ਇਹ ਲੱਖੇ ਦਾ ਬੇਟਾ ਹੈ ਮੈਂ ਇਹ ਨੂੰ ਤੁਹਾਡੇ ਸਾਹਮਣੇ ਪਤਾ ਕਿਉਂ ਲਿਆਂਦਾ ਹੈ ਐਡੇ ਐਡੇ ਬੱਚੇ ਤੁਹਾਡੇ ਵੀ ਨੇ ਇਨ੍ਹਾਂ ਫੈਕਟਰੀਆਂ ਵਾਲਿਆਂ ਦੇ ਵੀ ਨੇ ਇਹਨਾਂ ਨੂੰ ਇਹਨਾਂ ਬੱਚਿਆਂ ਨੂੰ ਆ ਜ਼ਹਿਰ ਪਲਾਉਂਗੇ ਕੈਂਸਰ ਕਰੂਗੇ ਸਾਰੇ ਦਿਨ ਮਿਹਨਤ ਕਰਦੇ ਹਾਂ ਕਿ ਮੇਰੇ ਬੱਚਿਆਂ ਦੀ ਜ਼ਿੰਦਗੀ ਵਧੀਆ ਹੋਵੇ ਆ ਜ਼ਿੰਦਗੀ ਹੈ ਸਭ ਤੋਂ ਜ਼ਰੂਰੀ ਚੀਜ਼ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਸਰੋਤ ਪਾਣੀ ਤੇ ਪਾਣੀ ਜ਼ਹਿਰ ਓਏ ਇਹਨਾਂ ਦੀ ਸ਼ਰਮ ਕਰ ਲੋ ਇਹਨਾਂ ਬੱਚਿਆਂ ਦੀ ਅਸੀਂ ਕੁਛ ਲੈਣਾ ਨਹੀਂ ਵਿੱਚੋਂ ਇਹਨਾਂ ਦੀਆਂ ਜ਼ਿੰਦਗੀਆਂ ਬਚ ਜਾਣ ਉਹਦੇ ਲਈ ਤੁਰੇ ਫਿਰਦੇ ਆਂ ਬਾਈ ਆਹ ਰਾਗੀ ਰੋ ਰਿਆ ਆ ਨਾਰਾਜ਼ ਆਂਦਾ ਬੰਦਾ ਖੜਿਆ ਐ ਤੇ ਖੜਿਆ ਜਾਂਦਾ ਹੈ ਹੈ ਬਹੁਤ ਕੰਦੇ ਦੀ 10 50 ਦੇ ਲੋਕਾਂ ਨੂੰ ਯਾਰ 10 50 ਦੇ ਲੋਕਾਂ ਨੂੰ ਓਏ ਪੰਜਾਬ ਦੇ ਲੋਕੋ ਤੁਸੀਂ ਕਿਤੇ ਆਪ ਦੀ ਜਿਹੜਾ ਤਰੀਕ ਨੂੰ ਆਪਾਂ ਸਾਥ ਦਈਏ ਲੱਖੇ ਬਾਈ ਦਾ ਤੇ ਜਿੱਥੇ ਕਹਿੰਦੇ ਉੱਥੇ ਜ਼ਰੂਰ ਪਹੁੰਚੀਏ ਆਪਾਂ ਇੱਥੇ ਖੜਿਆ ਨਹੀਂ ਜਾਂਦਾ ਬਾਈ ਜੀ ਆ ਤੁਸੀਂ ਓਏ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਸਿੱਧ ਹੋਵੋਗੇ ਪੰਜਾਬੀਓ ਕਾਤਲ ਓਏ ਉਹ ਮੌਸਮ ਸੁਟ ਆ ਗਈ ਉਹ ਘਰਾਂ ਚ ਜੇ ਨਾ ਹੁਣ ਵੀ ਉੱਠੇ ਤਾਂ ਆ ਠੰਗੀ ਜਾਂਦਾ ਆ ਪ੍ਰਸ਼ਾਸਨ ਸਾਨੂੰ ਘੇਰ ਨੂੰ ਫੜਦਾ ਠੀਕ ਆ ਸਾਨੂੰ ਫੜ ਕੇ ਅੰਦਰ ਕਰਦੇ ਹੋ ਡਾਂਗਾ ਮਾਰੋ ਲੋਕਾਂ ਨੂੰ ਆਉਣਾ ਨਾ ਦਿਓ ਤੇ ਤੁਸੀਂ ਇਹ ਯਾਰ ਦੇ ਕੇ ਮਾਰ ਦਿਓ ਲੋਕਾਂ ਨੂੰ ਕੌਣ ਚ ਮੈਂ ਬਾਰਾ ਨਵਾਂ ਬਣਿਆ ਪ੍ਰਧਾਨ ਅਮਨ ਰੋੜਾ ਇਹਦਾ ਜਵਾਬ ਦੇਊਗਾ ਨਵਾਂ ਬਣਿਆ ਦਾ ਉਪ ਪ੍ਰਧਾਨ ਜਵਾਬ ਦਊ ਮੁੱਖ ਮੰਤਰੀ ਜਵਾਬ ਦਊ ਦਿੱਲੀ ਦੇ ਜਵਾਬ ਦੇਣ ਕੌਣ ਜਵਾਬ ਦੇਊਗਾ ਯਾਰ ਨਾ ਸ਼ਹਿਰੀ ਨਾ ਪਿੰਡੂ ਨਾ ਮੀਰ ਨਾ ਗਰੀਬ ਨਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਉਹ ਇਨਸਾਨੀਅਤ ਦਾ ਮਸਲਾ ਮੁਨਖਤਰੀ ਭਲਾਈ ਦਾ ਮਸਲਾ ਆਓ ਮੇਰਾ ਵੀ ਤਾਂ ਤਿੰਨ ਤਰੀਕ ਨੂੰ ਬੰਦ ਕਰ ਲਿਆ ਕਿ ਸਪਰੀ ਹੈਗਾ ਸਿੱਲਾਂ ਦੀ ਹੈ AQI ਦਿੱਲੀ ਚ 400 ਤੋਂ ਉੱਤੇ ਗਿਆ ਆ ਜਿਹੜਾ ਵੇਖ ਰਹੇ ਹੋ ਨਾ ਆ ਇਹ 800 ਤੋਂ ਉੱਤੇ ਆ 800 ਤੋਂ ਉੱਤੇ ਆ AQI ਆ ਵੇਖ ਲਓ ਹੱਤੂ ਆ ਵੇਖ ਲਓ ਪਾਣੀ ਵੇਖ ਲਓ ਓ ਸਾਰੇਓ ਕੁਛ ਤਾਂ ਸੋਚ ਲਓ ਯਾਰ ਜੇ ਹੁਣ ਨਾ ਆਏ ਫਿਰ ਤੁਸੀਂ ਪੰਜਾਬ ਦੇ ਨਹੀਂਗੇ ਫੇਰ ਤੁਸੀਂ ਮਤਲਬ ਅੱਖਾਂ ਵੇਖ ਕੇਵੇਂ ਹਾਲ ਐ ਸੰਗ ਮੱਜਾਂ ਲੱਗ ਗਿਆ ਹੁਣ ਮੈਨੂੰ ਦੱਸੋ ਆ ਜਿਹੜੇ ਲੋਕ ਰਹਿੰਦੇ ਨੇ ਸ਼ੇਰਾ ਇਹ ਕੀੜੇ ਮਕੌੜੇ ਨੇ ਇਹ ਕੀੜੇ ਮਕੌੜਿਆਂ ਤੋਂ ਬੁਰਾ ਰਹਿ ਰਹੇ ਨੇ ਬੱਚਿਆਂ ਜਿੰਦਗੀ ਬਹੁਤ ਛੋਟੀ ਹੋ ਜਾਂਦੀ ਹੈ ਹੈ ਹੀ ਨਹੀਂ 60 ਸਾਲ ਤੋਂ ਉੱਤੇ ਉਮਰ ਹੈ ਨਹੀਂ ਢਡ ਪਾੜ ਮੈਨੂੰ ਦੱਸ ਯਾਰ ਅਸੀਂ ਇਹਨਾਂ ਨਾਲ ਕੀ ਕਰ ਰਹੇ ਇਹਨਾਂ ਬੱਚਿਆਂ ਨਾਲ ਇਹਨਾਂ ਨੂੰ ਅਸੀਂ ਸਭ ਤੋਂ ਜ਼ਿਆਦਾ ਬੰਦਾ ਆਪਣੇ ਬੱਚੇ ਨੂੰ ਪਿਆਰ ਕਰਦਾ ਤੁਸੀਂ ਬੱਚਿਆਂ ਨੂੰ ਜ਼ਹਿਰ ਪਿਆ ਰਹੇ ਹੋ ਪੰਜਾਬੀ ਉੱਠ ਕਰੋ ਹੁਣ ਆ ਜਾਓ ਭਾਈ ਤਿੰਨ ਤਰੀਕ ਨੂੰ ਵੇਅਰ ਕਾਫਰਾਂ ਸਮਾਂ 12 ਵਜੇ ਆ ਵੀ ਦਿਖਾ ਦੇ ਮੇਰੇ ਘਰ ਕੇ ਮਾੜਾ ਜਾ ਉਹ ਵੀ ਦਿਖਾ ਦੇ ਜ਼ੂਮ ਕਰਕੇ ਆਹ ਵਿਖਾ ਦੇ ਹਾਲਾ ਦਿਖਾ ਦੇ ਹਜ਼ਾਰਾਂ ਫੈਕਟਰੀਆਂ ਦਿਖਾ ਆ ਦਿਖਾ ਆ ਦਿਖਾ ਇੱਥੇ ਜਿਹੜੇ ਕਹਿੰਦੇ ਜੱਟ ਪਰਾਲੀ ਨੂੰ ਅੱਗ ਲਾਉਂਦੇ ਆ ਦਿਖਾ ਆ 12 ਮਹੀਨੇ 23 ਦਿਨ 11 ਨਿਕਲਦੀਆਂ ਦਿਖਾ ਆ ਦਿਖਾ ਹਾਂਜੀ ਇੱਕ ਜ਼ਰੂਰੀ ਗੱਲ ਹੈ ਸਰ ਅ ਜੋ ਵੀ ਸੱਜਣ ਮਿੱਤਰ ਆ ਰਹੇ ਨੇ ਆਪਦੇ ਆਪ ਦੇ ਸਾਧਨ ਲੈ ਕੇ ਮੇਰੀ ਇੱਕ ਉਹਨਾਂ ਨੂੰ ਬੇਨਤੀ ਹੈ ਕਿ ਕੋਈ ਵੀ ਸੀਟ ਆਪਦੇ ਖੰਬੇ ਸਾਜੇ ਪਿੱਛੇ ਖਾਲੀ ਨਾ ਲੈ ਕੇ ਆਇਓ ਜੀ ਜਿਹੜੇ ਵਿਚਾਰੇ ਹੋਰ ਹਮਾਤਾੜਾਉਣੇ ਚਾਹੁੰਦੇ ਨੇ ਜਿਨ੍ਹਾਂ ਕੋਲੇ ਕੋਈ ਤਰੀਕਾ ਨਹੀਂ ਘਾ ਹੁੰਦਾ ਕੋਈ ਉਹਨਾਂ ਕੋਲੇ ਸਾਧਨ ਨਹੀਂ ਘਾ ਹੁੰਦਾ ਉਹਨਾਂ ਨੂੰ ਨਾਲ ਬਾ ਲਿਆਓ ਜੀ ਤੇ ਇੱਕ ਮੇਰੀ ਬੇਨਤੀ ਹੈ ਗੁਜ਼ਾਰਿਸ਼ ਹੈ ਰਿਕੁਐਸਟ ਹੈ ਉਹਨਾਂ ਜਿਹੜੇ ਸਾਧਨ ਸੰਪਨ ਲੋਕ ਨੇ ਜਿਨ੍ਹਾਂ ਕੋਲੇ ਬਸਾਂ ਵੀ ਹੈਗੀਆਂ ਨੇ ਕਿ ਯਾਰ ਪਾਣੀ ਤੁਸੀਂ ਵੀ ਪੀਨੇ ਹੋ ਤੁਹਾਡੇ ਬੱਚੇ ਵੀ ਪਿੰਦੇ ਨਹੀਂ ਜੇ ਤੁਸੀਂ ਸਾਨੂੰ ਬਸਾਂ ਕੁਝ ਪ੍ਰੋਵਾਈਡ ਕਰ ਸਕੋ ਜਾਂ ਆਪ ਹੀ ਜਿਹੜੇ ਲੋਕ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਲਿਆ ਸਕੋ ਜਾਂ ਜਿਹੜੇ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਇਲਾਕਿਆਂ ਵਾਈਜ਼ ਪ੍ਰਬੰਧਕ ਨੇ ਆਪ ਹੀ ਉਹਨਾਂ ਨੇ ਵਿਚਾਰਿਆ ਨੇ ਇਹ ਸੇਵਾ ਲਈ ਹੈ ਉਹਨਾਂ ਨਾਲ ਸੰਪਰਕ ਕਰਕੇ ਜੇ ਤੁਸੀਂ ਉਹ ਬੱਸਾਂ ਜਾਂ ਟਰੱਕ ਜਾਂ ਕੋਈ ਵੀ ਵੱਡਾ ਵਹੀਕਲ ਸਾਨੂੰ ਪ੍ਰੋਵਾਈਡ ਕਰਾ ਸਕੋ ਸਾਨੂੰ ਦੇ ਸਕੋ ਜਾਂ ਲਿਆ ਸਕੋ ਤਾਂ ਉਹ ਵਿਚਾਰੇ ਜੋ ਬੰਦੇ ਆਉਣਾ ਚਾਹੁੰਦੇ ਨਹੀਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿਰਾਏ ਵੀ ਬਹੁਤ ਨੇ ਬੱਸਾਂ ਦੇ ਤਾਂ ਉਹ ਆ ਜਾਣ ਉਹਨਾਂ 'ਚ ਬੈਠ ਕੇ ਤੇ ਬਾਕੀ ਮੇਰੀ ਜਿਹੜੇ ਬੱਸਾਂ ਦਾ ਕਿਰਾਇਆ ਵੀ ਲਾ ਸਕਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਪਾਈ ਬੱਸਾਂ 'ਚ ਬਹਿ ਕੇ ਆ ਜਿਓ ਜਿਉਂ ਕਿ ਆਪਾਂ ਵੇਰਕਾ ਜਿਹੜਾ ਪਲਾਂਟ ਹੈ ਆ ਫਰੋਜ਼ਪੁਰ ਰੋਡ ਤੇ ਵੀਰ ਕਾ ਮਿਲਕ ਪਲਾਟ ਜੀਡੀ ਫਰੋਜ਼ਪੁਰ ਰੋਡ ਹੈ 브릿ਜ ਦੇ ਥੱਲੇ ਨਹਿਰਾਂ ਦੇ ਨਾਲ ਉੱਥੇ ਆਉਣਾ ਤਾਂ ਮੇਰੀ ਬੇਨਤੀ ਜ਼ਾਰਿਆਂ ਨੂੰ ਕਿ ਜੇ ਕੋਈ ਬੱਸਾਂ ਪ੍ਰੋਵਾਈਡ ਕਰਾ ਸਕਦੇ ਤਾਂ ਕਰਾਓ ਤਾਂ ਜੋ ਲੋਕ ਵਿਚਾਰੇ ਜੋ ਆਉਣਾ ਚਾਹੁੰਦੇ ਨੇ ਆਪਦੇ ਇਲਾਕਿਆਂ ਚ ਪਿੰਡਾਂ ਚ ਸ਼ਹਿਰਾਂ ਚ ਬੈਠ ਕੇ ਸਾਨੂੰ ਕਹਿ ਵੀ ਰਹੇ ਨੇ ਉਹਨਾਂ ਨੂੰ ਸਹਾਇਤਾ ਹੋ ਜੇ ਹੋਣ ਲਈ ਥੈਂਕ ਯੂ ਵੈਰੀ ਮੱਚ ਮਿਹਰਬਾਨੀ ਬੇ ਤੁਝਾ ਹੱਥ ਜੋੜ ਕੇ ਤੁਹਾਨੂੰ ਫਦੇ ਵੀ ਨਹੀਂ ਬੁਲਾ ਸਕਦਾ ਕਿਉਂਕਿ ਹੱਥ 'ਚ ਫੋਨ ਬੜਿਆ ਹੋਇਆ ਤਾਂ ਇਹ ਕਿਰਪਾ ਜ਼ਰੂਰ ਕਰਿਓ ਜੀ ਮਿਹਰਬਾਨੀ ਜੀ ਥੈਂਕ ਯੂ